ਬੈਂਕਾਂ ਨੇ ਆਪਣੇ ਨਿਯਮਾਂ ਦੇ ਵਿੱਚ ਬਦਲਾਅ ਕਰ ਦਿੱਤੇ ਨੇ। ਜਿਨ੍ਹਾਂ ਔਰਤਾਂ ਕੋਲੇ ਗਹਿਣੇ ਨੇ, ਜੋ ਆਪਣੇ ਗਹਿਣੇ ਜਾਂ ਫਿਰ ਕੀਮਤੀ ਸਮਾਨ ਨੂੰ ਬੈਂਕ ਦੇ ਲੋਕਰਾਂ ਵਿੱਚ ਰੱਖ ਦਿੰਦੇ ਨੇ, ਉਹਨਾਂ ਲਈ ਇਹ ਜ਼ਰੂਰੀ ਖਬਰ ਹੈ, ਕਿਉਂਕਿ ਇੱਕ ਨਵੰਬਰ ਤੋਂ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਬੈਂਕ ਖਾਤਿਆਂ ਅਤੇ ਲੋਕਰਸ ਨੂੰ ਲੈ ਕੇ ਇਹ ਵੱਡੇ ਬਦਲਾਅ ਨੇ ਜਿਹੜੇ ਉਹ ਬੈਂਕਾਂ ਦੇ ਵੱਲੋਂ ਕੀਤੇ ਗਏ ਨੇ। ਸੋ ਵਿੱਤ ਮੰਤਰਾਲੇ ਵੱਲੋਂ ਇਹ ਬਦਲਾਅ ਕੀਤੇ ਗਏ ਨੇ। ਸੋ ਬਹੁਤ ਸਾਰੇ ਲੋਕ ਆਪਣੇ ਕੀਮਤੀ ਸਮਾਨ ਨੂੰ ਸੁਰੱਖਿਅਤ ਰੱਖਣ ਦੇ ਲਈ ਬੈਂਕ ਲੋਕਰਾਂ ਦੀ ਵਰਤੋਂ ਕਰਦੇ ਨੇ, ਖਾਸ ਕਰਕੇ ਬੀਬੀਆਂ ਜਿਨ੍ਹਾਂ ਕੋਲ ਕੀਮਤੀ ਗਹਿਣੇ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਬੈਂਕ ਲੋਕਰਾਂ ਨੂੰ ਲੈ ਕੇ ਹੁਣ ਬੈਂਕਾਂ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਭਾਰਤੀ ਖਜ਼ਾਨਾ ਮੰਤਰਾਲਾ ਜਿਹੜਾ ਉਸ ਵੱਲੋਂ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਬੈਂਕਿੰਗ ਸਿਸਟਮ ਵਿੱਚ ਕਈ ਮਹੱਤਵਪੂਰਨ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ। ਇਸ ਵਿੱਚ ਬੈਂਕ ਖਾਤਿਆਂ ਤੋਂ ਲੈ ਕੇ ਲਾਕਰ ਰੱਖਣ ਦੇ ਨਿਯਮ ਤੱਕ ਤਬਦੀਲ ਕੀਤੇ ਗਏ ਨੇ ਅਤੇ ਕੁਝ ਨਵੇਂ ਨਿਯਮ ਵੀ ਲਾਗੂ ਕੀਤੇ ਗਏ ਨੇ। ਅਸਲ ਵਿੱਚ ਇਸ ਦੌਰਾਨ ਕੁੱਲ ਪੰਜ ਕਾਨੂੰਨਾਂ ਵਿੱਚ ਸੋਧ ਕੀਤੀ ਗਈ ਹੈ। ਇਹਨਾਂ ਵਿੱਚ ਬੈਂਕ ਖਾਤਿਆਂ ਨਾਲ ਜੁੜੇ ਨਿਯਮਾਂ ਤੋਂ ਲੈ ਕੇ ਬੈਂਕਾਂ ਵਿੱਚ ਤੁਹਾਡੇ ਲਾਕਰਾਂ ਸੰਬੰਧੀ ਕਾਨੂੰਨ ਤੱਕ ਤਬਦੀਲੀਆਂ ਸ਼ਾਮਲ ਨੇ। ਸੋ ਹੁਣ ਤੁਹਾਨੂੰ ਦੱਸ ਦਈਏ ਕਿ ਆਖਿਰ ਕਿਹੜੇ-ਕਿਹੜੇ ਬਦਲਾਅ ਕੀਤੇ ਗਏ ਨੇ। ਲਾਕਰ ਨਾਲ ਜੁੜੇ ਨਿਯਮਾਂ ਵਿੱਚ ਹੀ ਹੁਣ ਤਬਦੀਲੀਆਂ ਕੀਤੀਆਂ ਗਈਆਂ ਨੇ। ਮੰਨਿਆ ਜਾ ਰਿਹਾ ਹੈ ਕਿ ਬੈਂਕਿੰਗ ਸਿਸਟਮ ਵਿੱਚ ਕੀਤੇ ਗਏ ਲੋਕਾਂ ਲਈ ਕਾਫੀ ਲਾਹੇਵੰਦ ਸਾਬਤ ਹੋਣਗੇ। ਨਵੇਂ ਨਿਯਮਾਂ ਅਨੁਸਾਰ ਬੈਂਕ ਲਾਕਰ ਦੇ ਮਾਲਕ ਨੂੰ ਇੱਕ ਪ੍ਰਾਇਓਰਿਟੀ ਲਿਸਟ ਦੇਣੀ ਲਾਜ਼ਮੀ ਹੋਵੇਗੀ, ਜਿਸ ਵਿੱਚ ਇਹ ਦਰਸਾਇਆ ਜਾਵੇਗਾ ਕਿ ਉਹ ਮਾਲਕ ਦੀ ਮੌਤ ਤੋਂ ਬਾਅਦ ਕੌਣ ਉਸ ਲੋਕਰ ਨੂੰ ਖੋਲ੍ਹ ਸਕੇਗਾ। ਬੈਂਕ ਲਾਕਰ ਲਈ ਲੋਕ ਇੱਕ ਤੇ ਬਾਅਦ ਇੱਕ ਨਾਮਜ਼ਦਗੀ ਕਰ ਸਕਣਗੇ, ਜਿਸ ਦਾ ਅਰਥ ਹੈ ਕਿ ਲਾਕਰ ਵਿੱਚ ਰੱਖੇ ਕੀਮਤੀ ਸਮਾਨ ਜਿਵੇਂ ਗਹਿਣੇ ਜਾਂ ਦਸਤਾਵੇਜ਼ਾਂ ਲਈ ਵੱਧ ਤੋਂ ਵੱਧ ਚਾਰ ਨਾਮ ਦਰਜ ਕਰਵਾਏ ਜਾ ਸਕਦੇ ਨੇ। ਪਰ ਧਿਆਨ ਵਿੱਚ ਰੱਖਣ ਵਾਲੀ ਗੱਲ ਇਹ ਹੈ ਕਿ ਇਹ ਚਾਰ ਨਾਮ ਕ੍ਰਮਵਾਰ ਤੌਰ ਤੇ ਲਾਗੂ ਹੋਣਗੇ, ਭਾਵ ਕਿ ਜੇ ਪਹਿਲਾ ਵਿਅਕਤੀ ਮੌਜੂਦ ਨਹੀਂ ਹੋਵੇਗਾ ਤਾਂ ਦੂਜੇ ਵਿਅਕਤੀ ਦਾ ਨਾਮ ਲਿਸਟ ਵਿੱਚ ਆਵੇਗਾ ਅਤੇ ਉਹ ਲੋਕਰ ਖੋਲ੍ਹ ਸਕੇਗਾ। ਇਸ ਨਵੇਂ ਨਿਯਮ ਦਾ ਮਕਸਦ ਪਰਿਵਾਰਕ ਜਾਂ ਫਿਰ ਕਾਨੂੰਨੀ ਝਗੜਿਆਂ ਨੂੰ ਘਟਾਉਣਾ ਹੈ ਅਤੇ ਪ੍ਰਕਿਰਿਆ ਨੂੰ ਆਸਾਨ ਬਣਾਉਣਾ ਹੈ, ਤਾਂ ਜੋ ਇੱਕ ਸਮੇਂ ਤੇ ਸਿਰਫ ਇੱਕ ਵਿਅਕਤੀ ਹੀ ਲਾਕਰ ਤੱਕ ਪਹੁੰਚ ਸਕੇ ਅਤੇ ਕੋਈ ਗੜਬੜ ਜਾਂ ਫਿਰ ਦੇਰੀ ਨਾ ਹੋਵੇ। ਬੈਂਕ ਦੇ ਨਿਯਮਾਂ ਵਿੱਚ ਕੀਤੇ ਗਏ ਬਦਲਾਅ ਦੇ ਪਿੱਛੇ ਕਈ ਵੱਡੇ ਕਾਰਨ ਨੇ। ਅਸਲ ਵਿੱਚ ਹੁਣ ਗਾਹਕ ਆਪਣੇ ਹਰ ਨੋਮੀਨੀ ਨੂੰ ਆਪਣੀ ਬਚਤ ਦਾ ਇੱਕ ਨਿਰਧਾਰਿਤ ਪ੍ਰਤੀਸ਼ਤ ਦੇ ਸਕੇਗਾ, ਤਾਂ ਜੋ ਕੁੱਲ ਮਿਲਾ ਕੇ ਸੌ ਫੀਸਦੀ ਹਿੱਸਾ ਸਪਸ਼ਟ ਤੌਰ ਤੇ ਵੰਡਿਆ ਜਾ ਸਕੇ। ਇਸ ਨਾਲ ਪੂਰਾ ਪ੍ਰਕਿਰਿਆ ਪਾਰਦਰਸ਼ੀ ਅਤੇ ਆਸਾਨ ਬਣ ਸਕਦਾ ਹੈ। ਇਸ ਤੋਂ ਇਲਾਵਾ ਜਲਦ ਹੀ ਬੈਂਕਿੰਗ ਕੰਪਨੀ ਰੂਲਸ ਦੋ ਹਜ਼ਾਰ ਪੱਚੀ ਵੀ ਜਾਰੀ ਕੀਤੇ ਜਾਣਗੇ। ਇਹਨਾਂ ਨਿਯਮਾਂ ਤਹਿਤ ਸਾਰੇ ਬੈਂਕਾਂ ਵਿੱਚ ਨੋਮੀਨੇਸ਼ਨ ਕਰਨ, ਰੱਦ ਕਰਨ, ਇਸ ਲਈ ਲੋੜੀਂਦੇ ਫਾਰਮ ਦੀ ਜਾਣਕਾਰੀ ਅਤੇ ਹੋਰ ਪ੍ਰਕਿਰਿਆ ਨੂੰ ਇਕਸਾਰ ਕੀਤਾ ਜਾਵੇਗਾ। ਇਹ ਸਾਰੇ ਬਦਲਾਅ ਕਰਨ ਦਾ ਮੁੱਖ ਉਦੇਸ਼ ਬੈਂਕਿੰਗ ਸਿਸਟਮ ਨੂੰ ਮਜ਼ਬੂਤ ਬਣਾਉਣਾ, ਸੁਰੱਖਿਆ ਵਧਾਉਣਾ ਅਤੇ ਲੋਕਾਂ ਨੂੰ ਬਿਹਤਰ ਅਤੇ ਗੁਣਵੱਤਾ ਵਾਲੀ ਬੈਂਕਿੰਗ ਸੇਵਾਵਾਂ ਪ੍ਰਦਾਨ ਕਰਨਾ ਹੈ।